ਇੱਕ ਸਾਧ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਲਿਬਾਸ ਪਹਿਨ ਲਿਆ। ਜਦੋਂ ਇਹ ਗੱਲਾਂ ਵਾਰ-ਵਾਰ ਹੋਣ ਲੱਗ ਪਈਆਂ, ਫਿਰ ਬੜਾ ਮਨ ਦੁਖਿਆ। ਹੁਣ ਮੈਂ ਬਥੇਰੇ ਵਿਚਾਰੇ ਢਾਡੀ ਦੇਖੇ ਆ, ਕਿਉਂਕਿ ਮਜਬੂਰੀ ਬਣ ਗਈ ਸੰਧੂ ਸਾਹਿਬ, ਜੇ ਉਹ ਕੁਝ ਬੋਲਦੇ ਆ ਤੇ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਜਾਂਦਾ। ਜਦੋਂ ਮੈਂ ਉਹਨਾਂ ਨੂੰ ਸਕ੍ਰਿਪਟ ਸੁਣਾਈ, ਕਹਿੰਦੇ ਵੀ ਗੁਰਸੇਵਕ ਸਿੰਘ, ਇਹ ਆਪਾਂ ਕਰ ਨਹੀਂ ਸਕਦੇ। ਕਹਿੰਦੇ ਦਾਦੂਵਾਲ ਦਾ ਨਾਮ ਬੜਾ ਚੜ੍ਹਿਆ ਹੋਇਆ ਸੀ ਵੀ ਦਾਦੂਵਾਲ ਸਾਹਿਬ ਐਂ ਕਰ ਰਹੇ ਨੇ ਡੇਰਿਆਂ ਦੇ ਖਿਲਾਫ, ਐਂ ਕਰ। ਸਾਡਾ ਮਨ ਸੀ, ਬੜਾ ਮਨ ਖੁਸ਼ ਹੋਇਆ। ਮੈਂ ਕਿਹਾ ਚਲੋ। ਵੀਡੀਓ ਜਦੋਂ ਬਣ ਗਈ ਜੀ, ਅਸੀਂ ਦਿਖਾਈ, ਕਹਿੰਦੇ ਬਹੁਤ ਵਧੀਆ, ਕਹਿੰਦੇ ਪਤਾ ਹੀ ਨਹੀਂ ਲੱਗਦਾ, ਬਹੁਤ ਸੋਹਣਾ ਬਣ ਗਿਆ, ਬੜਾ ਡੇਰਾਵਾਦ ਭੰਡਿਆ ਗਿਆ, ਐਂ ਕਰਤਾ, ਤੂੰ ਕੌਮ ਦਾ ਜਰਨੈਲ ਹੈ, ਕੌਮ ਦਾ ਯੋਧਾ, ਬੜਾ ਉਤਸ਼ਾਹ ਦਿੱਤਾ ਮੈਨੂੰ। ਜਦੋਂ ਇਹ ਫਿਲਮ ਰਿਲੀਜ਼ ਕਰੀ, ਉਸ ਸਮੇਂ ਲਿਖਣ ਵਾਲਾ ਮੈਂ, ਪੈਸਾ ਲਾਉਣ ਵਾਲਾ ਮੈਂ, ਡਾਇਰੈਕਸ਼ਨ ਸਭ ਕੁਝ A ਤੋਂ Z ਮੇਰੀ ਜੀ। ਮੈਂ ਉਹ ਥੱਲੇ ਖੜਾ ਸੀ ਤੇ ਇਹ ਰਿਲੀਜ਼ ਕਰ ਰਹੇ ਸੀ। ਤੇ ਉਹਦਾ ਕਾਰਨ ਇਹੀ ਸੀ ਵੀ ਇਹਦਾ ਚਿਹਰਾ ਮੂਹਰੇ ਨਾ ਆਵੇ ਵੀ ਇਹ ਬੰਦੇ ਨੇ ਫਿਲਮ ਬਣਾਈ ਹੈ। ਇਹ ਫਿਲਮ ਦੇ ਵਿੱਚ ਕੇਬਲ ਟੂ ਕੇਬਲ ਜਿੰਨਾ ਕੁਝ ਕਰਿਆ ਮੈਂ ਕਰਿਆ ਜੀ। ਇਹਦਾ ਲਾਹਾ ਬਹੁਤ ਬੰਦੇ ਲੈ ਗਏ। ਇੱਕ ਦੋ ਦਿਨ ਹੀ ਲੰਘੇ, ਉਦੋਂ ਨੂੰ ਐਕਸ਼ਨ ਆ ਗਿਆ ਉਧਰਲੇ ਪਾਸਿਓਂ ਡੇਰੇ ਵੱਲੋਂ, ਕਿਉਂਕਿ ਸਰਕਾਰ ਅਕਾਲੀ ਦਲ ਦੀ ਸੀ, ਉਹਨਾਂ ਨਾਲ ਥੋੜੀ ਮੋਟੀ ਉਹਨਾਂ ਦੀ ਸਾਂਝ ਵੀ ਸੀ। ਜਦੋਂ ਮੈਂ ਦਮਦਮਾ ਸਾਹਿਬ ਡਿਊਟੀ ਕਰ ਰਿਹਾ, ਇੱਕ ਮਹੀਨੇ ਬਾਅਦ ਮੇਰੇ ਕੋਲੇ ਉੱਥੇ ਇੱਕ ਚਿੱਠੀ ਆਉਂਦੀ ਹੈ। ਜਦੋਂ ਮੈਂ ਚਿੱਠੀ ਪੜ੍ਹਦਾ, ਬੜਾ ਮਨ ਦੁਖਿਆ। ਮੈਂ ਇਹ ਕਹਿਣਾ ਚਾਹੁੰਦਾ ਵੀ ਕੌਮ ਦੀ ਖਾਤਰ ਲੜਨ ਵਾਲੇ ਸੰਧੂ ਸਾਹਿਬ ਬਹੁਤ ਖੜੇ ਆ, ਮਰਨ ਵਾਲੇ ਬਹੁਤ ਖੜੇ ਆ, ਪਰ ਜਿਹੜੇ ਕੌਮ ਦੇ ਲੀਡਰ ਨੇ ਜਾਂ ਕੌਮ ਦੇ ਪਹਿਰੇਦਾਰ ਅਖਵਾਉਣ ਵਾਲੇ, ਉਹ ਸਾਡੇ ਬੰਦੇ ਚੱਜ ਦੇ ਨਹੀਂ ਹੈਗੇ।
ਤੁਸੀਂ ਦੇਖ ਰਹੇ ਹੋ Nirpakh Post. Nirpakh Post ਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਇੱਕ ਫਿਲਮ ਦੀ। ਫਿਲਮ ਦਾ ਨਾਮ ਹੈ ਪਾਖੰਡੀ ਗੁਰੂ। ਇਹ ਫਿਲਮ 2010 ਦੇ ਵਿੱਚ ਬਣੀ ਸੀ ਤੇ ਇਹਨੂੰ ਬਣਾਉਣ ਵਾਲੇ ਸੀਗੇ ਇੱਕ ਸਿੱਖ ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਢਾਡੀ ਦੇ ਤੌਰ ਦੇ ਉੱਪਰ ਸੇਵਾਵਾਂ ਨਿਭਾਉਂਦੇ ਹੋਏ ਗੁਰਸੇਵਕ ਸਿੰਘ ਜੋਗੀ, ਗੁਰਸੇਵਕ ਸਿੰਘ ਮੰਗਾ। ਉਹਨਾਂ ਨੇ ਇਹ ਫਿਲਮ ਹੈ ਜਿਹੜੀ ਬਣਾਈ ਸੀ ਤੇ ਇਸ ਫਿਲਮ ਨੂੰ ਲੈ ਕੇ ਬੜਾ ਵੱਡਾ ਵਿਵਾਦ ਖੜਾ ਹੋ ਗਿਆ। ਵਿਵਾਦ ਇਸ ਤਰ੍ਹਾਂ ਦਾ ਹੋਇਆ ਕਿ ਗੁਰਸੇਵਕ ਸਿੰਘ ਉੱਪਰ ਪਰਚੇ ਦਰਜ ਹੋ ਗਏ। ਪਰਚੇ ਦਰਜ ਹੋਣ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਜਾਣਾ ਪਿਆ ਔਰ ਲੰਮਾ ਸਮਾਂ ਅਦਾਲਤੀ ਜਿਹੜੀ ਕਾਰਵਾਈ ਆ ਉਹਦਾ ਸਾਹਮਣਾ ਕਰਨਾ ਪਿਆ। ਪਿਛਲੇ ਦਿਨਾਂ ਦੇ ਵਿੱਚ ਉਹ ਇਹਨਾਂ ਕੇਸਾਂ ਦੇ ਵਿੱਚੋਂ ਬਰੀ ਹੋਏ ਨੇ। ਅੱਜ ਸਾਡੇ ਨਾਲ ਨੇ ਤੇ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸੰਧੂ ਸਾਹਿਬ ਤੁਹਾਡਾ ਤੇ ਤੁਹਾਡੀ ਸਮੁੱਚੀ Nirpakh Post ਜਿਹੜਾ ਚੈਨਲ ਹੈ, ਆਪਣੀ ਟੀਮ ਦਾ ਧੰਨਵਾਦ ਕਰਦੇ ਹਾਂ। ਨਾਲੇ ਸਾਰੀਆਂ ਵਿਦੇਸ਼ਾਂ ਦੇਸ਼ਾਂ ਵਿੱਚ ਬੈਠੀਆਂ ਜਿੰਨੀਆਂ ਸਿੱਖ ਸੰਗਤਾਂ ਨੇ, ਸਾਡੇ ਵੀਰ ਨੇ, ਭਰਾ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਇੱਕ ਪ੍ਰਚਾਰਕ, ਇੱਕ ਢਾਡੀ ਦੇ ਤੌਰ ਦੇ ਉੱਪਰ ਵਿਚਰ ਰਹੇ ਹੋ ਤੇ ਢਾਡੀ ਤੇ ਪ੍ਰਚਾਰਕ ਜਾਂ ਆਪਾਂ ਕਹਿ ਸਕਦੇ ਹਾਂ ਉਹ ਇੱਕ ਤਰ੍ਹਾਂ ਦੇ ਨਾਲ ਆਪਣੀ ਕੌਮ ਦੇ, ਆਪਣੇ ਧਰਮ ਦਾ ਪ੍ਰਚਾਰ ਵੀ ਕਰਦੇ ਨੇ, ਕੌਮ ਦੇ ਦਰਪੇਸ਼ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਪ੍ਰਤੀ ਵੀ ਆਪਣੀ ਕੌਮ ਨੂੰ ਅਵੇਅਰ ਕਰਦੇ ਰਹਿੰਦੇ ਨੇ। ਸੋ ਮਸਲਨ ਇਹ ਗੱਲ ਤੁਹਾਡੀ ਬਿਲਕੁਲ ਦਰੁਸਤ ਹੈ ਕਿ ਡੇਰਾਵਾਦ ਜਿਹੜਾ ਬਹੁਤ ਵੱਡਾ ਇੱਕ ਸਿੱਖੀ ਦੇ ਵਿੱਚ ਬਹੁਤ ਵੱਡਾ ਇੱਕ ਤਰ੍ਹਾਂ ਨਾਲ ਨਿਘਾਰ ਆਇਆ ਡੇਰਾਵਾਦ ਦੇ ਰਾਹੀਂ। ਸੋ ਡੇਰਾਵਾਦ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਫੈਲਿਆ ਹੋਇਆ ਗਾ। ਤੁਸੀਂ ਜਿੱਥੇ ਕਵਿਤਾਵਾਂ ਰਾਹੀਂ, ਆਪਣੀਆਂ ਲੈਕਚਰਾਂ ਰਾਹੀਂ ਇਹਦਾ ਵਿਰੋਧ ਕਰਦੇ ਕਰਦੇ ਫਿਲਮ ਵਾਲੇ ਪਾਸੇ ਕਿਵੇਂ ਤੁਰ ਪਏ?
ਇਹ ਗੱਲ ਐ ਹੈ ਜੀ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਡਿਊਟੀ ਕਰਦਾ ਸੀ ਹੁਣ ਜਦੋਂ ਕੁਝ ਜਿਹੜੇ ਸੂਝਵਾਨ ਪੱਤਰਕਾਰ ਜਾਂ ਨਿਡਰ ਪੱਤਰਕਾਰ ਜਾਂ ਨਾ ਵਿਕਣ ਵਾਲੇ ਪੱਤਰਕਾਰ ਕਹਿ ਲਓ, ਉਹ ਪੱਤਰਕਾਰਾਂ ਦੀਆਂ ਮੈਂ ਖਬਰਾਂ ਦੇਖੀਆਂ ਜਦੋਂ ਤੇ ਚੈਨਲਾਂ ਤੇ ਦੇਖਣਾ, ਪਰ ਉਹ ਵੀ ਕੁਝ ਲੋਕ ਹੁੰਦੇ ਸੀ ਜਿਹੜੇ ਸੱਚ ਬੋਲਦੇ ਸੀ।
ਜੀ।
ਮੈਂ ਕੁਝ ਨਾ ਕੁਝ ਉਹ ਚੀਜ਼ਾਂ ਸਾਂਭਣ ਲੱਗ ਗਿਆ ਸੰਧੂ ਸਾਹਿਬ।
ਜੀ।
ਫਿਰ ਇੱਕ ਇਹੋ ਜਿਹਾ ਦੌਰ ਆਇਆ, ਉਹ ਤੁਹਾਨੂੰ ਵੀ ਪਤਾ ਹੋਣਾ, ਇੱਕ ਸਾਧ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਲਿਬਾਸ ਪਹਿਨ ਲਿਆ। ਜਦੋਂ ਇਹ ਗੱਲਾਂ ਵਾਰ-ਵਾਰ ਹੋਣ ਲੱਗ ਪਈਆਂ, ਫਿਰ ਬੜਾ ਮਨ ਦੁਖਿਆ। ਜਿਹੜੇ ਸਾਡੇ ਲੋਕ ਸੀ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਛੱਡ ਕੇ ਉਹ ਦੰਭੀਆਂ ਪਖੰਡੀਆਂ ਦੇ ਮਗਰ ਲੱਗਣੇ ਸ਼ੁਰੂ ਹੋ ਗਏ। ਮੈਂ ਦੇਖਣਾ ਵੀ ਇਹ ਜ਼ਰੂਰੀ ਨਹੀਂ ਵੀ ਇੱਕ ਡੇਰੇ ਦੀ ਗੱਲ ਸੀ, ਇਹ ਬਹੁਤ ਡੇਰਿਆਂ ਦੀ ਗੱਲ ਬਣ ਚੁੱਕੀ ਸੀ। ਫਿਰ ਮੈਂ ਇੱਕ ਦਿਨ ਰਾਤ ਨੂੰ ਜੈਤੋ ਏਰੀਏ 'ਚ ਡਿਊਟੀ ਕਰ ਰਿਹਾ ਸੀ ਮੈਂ।
ਜੀ।
ਮੈਂ ਕਾਗਜ਼ ਪੈਨ ਚੱਕਿਆ, ਮੈਂ ਉੱਥੇ ਇਹ ਸਾਧਾਂ ਦੇ ਖਿਲਾਫ ਲਿਖਣਾ ਸ਼ੁਰੂ ਕਰਤਾ।
ਜੀ।
ਇਹਨਾਂ ਨੂੰ ਸਾਧ ਸ਼ਬਦ ਵੀ ਆਪਾਂ ਕਹਿ ਨਹੀਂ ਸਕਦੇ।
ਜੀ।
ਇਹ ਬੂਬਨੇ ਸੀ ਜਿਹੜੇ, ਮੈਂ ਇਹਨਾਂ ਦੇ ਖਿਲਾਫ ਲਿਖਣਾ ਸ਼ੁਰੂ ਕਰਤਾ। ਮੈਂ ਲਿਖਦਾ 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 ਇੱਕ ਫਿਲਮ ਬਣਾਤੀ।
ਜੀ।
ਉਹ ਫਿਲਮ ਦਾ ਨਾਮ ਮੈਂ ਰੱਖਿਆ ਜੀ ਪਾਖੰਡੀ ਗੁਰੂ।
ਜੀ।
ਜਦੋਂ ਉਹ ਫਿਲਮ ਦੀ ਸ਼ੂਟਿੰਗ ਕਰਨੀ ਸੀ, ਮੈਂ ਉਹ ਸਕ੍ਰਿਪਟ ਤਿਆਰ ਕਰ ਲਈ।
ਜੀ।
ਤਿਆਰ ਕਰਕੇ ਮੈਂ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਕੋਲੇ ਗਿਆ।
ਜੀ।
ਉਹਦੇ 'ਚ ਸੰਗਤ ਬਹੁਤ ਖੜੀ ਸੀ। ਮੈਂ ਜਦੋਂ ਉਹਨਾਂ ਦੇ ਸੇਵਾਦਾਰਾਂ ਨੂੰ ਦੱਸਿਆ, ਉਹਨਾਂ ਨੇ ਸੰਗਤ ਰੋਕ ਕੇ ਕਹਿੰਦੇ, ਬਾਬਾ ਜੀ ਕੋਈ ਬਰਨਾਲੇ ਤੋਂ ਆਏ ਨੇ, ਫਿਲਮ ਬਣਾਉਣਾ ਚਾਹੁੰਦੇ ਆ। ਉਹ ਕਹਿੰਦੇ ਭੇਜ ਦਿਓ। ਜਦੋਂ ਅਸੀਂ ਅੰਦਰ ਗਏ ਸੰਧੂ ਸਾਹਿਬ ਤੇ ਬਾਬਾ ਜੀ ਨੂੰ ਮਿਲੇ, ਤੇ ਬਾਬਾ ਜੀ ਕਹਿੰਦੇ ਦੱਸੋ। ਫਿਰ ਮੈਂ ਉਹਨਾਂ ਨੂੰ ਦੱਸਣਾ ਕਰਿਆ, ਮੈਂ ਕਿਹਾ ਬਾਬਾ ਜੀ ਐਂ ਕਰਕੇ ਡੇਰਾਵਾਦ ਬਹੁਤ ਫੈਲ ਰਿਹਾ, ਤੁਸੀਂ ਇੱਕ ਅੰਮ੍ਰਿਤ ਸੰਚਾਰ ਬਹੁਤ ਵੱਡੇ ਪੱਧਰ ਤੇ ਕਰਾ ਰਹੇ ਹੋ, ਹਜ਼ਾਰਾਂ ਲੱਖਾਂ ਪ੍ਰਾਣੀਆਂ ਨੂੰ ਤੁਸੀਂ ਗੁਰੂ ਲੜ ਲਾ ਰਹੇ ਹੋ। ਮੇਰਾ ਵੀ ਮਨ ਹੋਇਆ ਕੁਝ ਤੁਹਾਡੇ ਵਿਚਾਰ ਸੁਣ ਕੇ, ਕੁਝ ਹੋਰ ਵਿਦਵਾਨਾਂ ਦੇ ਵਿਚਾਰ ਸੁਣ ਕੇ, ਵੀ ਆਪਾਂ ਜੇ ਗੁਰੂ ਕੇ ਢਾਡੀ ਆਂ ਤੇ ਸਾਨੂੰ ਵੀ ਕੁਝ ਕੌਮ ਲਈ ਕਰਨਾ ਚਾਹੀਦਾ। ਇਹ ਨਹੀਂ ਵੀ ਢੱਡਾਂ ਖੜਕਾਈਆਂ, ਸਰੰਗੀਆਂ ਖੜਕਾਈਆਂ ਤੇ ਅਸੀਂ ਆਪਣੇ ਘਰਾਂ ਨੂੰ ਤੁਰ ਗਏ, ਸਾਡਾ ਕੋਈ ਮਕਸਦ ਨਹੀਂ ਰਹਿ ਗਿਆ। ਹੁਣ ਮੈਂ ਬਥੇਰੇ ਵਿਚਾਰੇ ਢਾਡੀ ਦੇਖਿਆ, ਕਿਉਂਕਿ ਮਜਬੂਰੀ ਬਣ ਗਈ ਸੰਧੂ ਸਾਹਿਬ, ਜੇ ਉਹ ਕੁਝ ਬੋਲਦੇ ਆ ਤੇ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਜਾਂਦਾ, ਜਾਂ ਉਹਨਾਂ ਤੇ ਪਰਚੇ ਹੋ ਜਾਂਦੇ ਆ, ਮਗਰ ਸਾਡਾ ਪੰਥ ਪੁੰਥ ਕੋਈ ਨਹੀਂ ਆਉਂਦਾ, ਨਾ ਕਿਸੇ ਨੇ ਪੁੱਛਿਆ ਅੱਜ ਤੱਕ।
ਜਾਂ ਪ੍ਰਬੰਧਕ ਹੀ ਰੋਕ ਦਿੰਦੇ ਆ ਵੀ ਆਹ ਨਹੀਂ ਬੋਲਣਾ ਜੀ ਇੱਥੇ, ਪਹਿਲਾਂ ਹੀ ਇਹ ਆ ਜਾਂਦਾ ਵੀ ਇਹ ਸਟੇਜ ਤੇ ਇੰਨਾ ਕੁ ਬੋਲਣਾ ਜੀ, ਇਦੂੰ ਗਾਹਾਂ ਨਹੀਂ ਬੋਲਣਾ। ਇਸ ਤਰ੍ਹਾਂ ਦੀਆਂ ਵੀ ਸਮੱਸਿਆਵਾਂ ਆਉਂਦੀਆਂ ਨੇ।
ਹਾਂਜੀ ਹਾਂਜੀ ਸੰਧੂ ਸਾਹਿਬ, ਆ ਹੁਣ ਵੀ ਮੈਂ ਪ੍ਰੋਗਰਾਮ ਕਰ ਰਿਹਾ ਗੁਰੂ ਰਵਿਦਾਸ ਮਹਾਰਾਜ ਦੇ, ਤੇ ਮੈਨੂੰ ਕਹਿ ਦਿੱਤਾ ਜਾਂਦਾ ਕਈ ਵਾਰ ਵੀ ਇੱਥੇ ਜੋਗੀ ਸਾਹਿਬ ਸਾਰੇ ਤਰ੍ਹਾਂ ਦੇ ਬੰਦੇ ਆ, ਤੁਸੀਂ ਥੋੜਾ ਜਿਹਾ ਵੀ ਪਿਆਰ ਸਤਿਕਾਰ ਨਾਲ ਹੀ ਜਿਹੜਾ ਸਟੇਜ ਆਪਾਂ ਚਲਾਉਣੀ ਹੈ। ਪਰ ਮੈਨੂੰ ਬਹੁਤ ਲਾਸ ਹੋਇਆ, ਬਹੁਤ ਘਾਟਾ ਹੋਇਆ। ਕਿਤੇ ਤਾਂ ਇੱਕ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੈਨੂੰ ਮੈਂ ਜਦੋਂ ਡਿਊਟੀ ਕਰ ਰਿਹਾ ਸੀ ਤੇ ਮੇਰੀ ਇਨਕੁਆਰੀ ਵਾਰ-ਵਾਰ ਇਨਕੁਆਰੀ ਆ ਰਹੀ ਸੀ।
ਪਹਿਲਾਂ ਆਪਾਂ ਉੱਥੇ ਹੀ ਆਉਂਦੇ ਆ ਵੀ ਉਹ ਤੁਸੀਂ ਗਏ ਬਾਬਾ ਰਣਜੀਤ ਸਿੰਘ ਕੋਲੇ, ਫਿਲਮ ਬਣਾਉਣ ਤੱਕ ਚੱਲਦੇ ਆ ਪਹਿਲਾਂ ਤਾਂ, ਉਦੋਂ ਬਾਅਦ ਗਾਹਾਂ ਵਾਲੀਆਂ ਗੱਲਾਂ ਕਰਾਂਗੇ। ਉਹ ਫਿਲਮ ਕਿਵੇਂ ਤੁਸੀਂ ਉਸ ਤੋਂ ਬਾਅਦ ਬਾਬਾ ਰਣਜੀਤ ਸਿੰਘ ਨੇ ਫਿਰ ਕਿਹਾ ਵੀ ਮੈਂ ਇਸ ਫਿਲਮ ਲਈ ਮਦਦ ਕਰੂੰਗਾ ਜਾਂ ਨਹੀਂ ਕਰੂੰਗਾ, ਉਹ ਕੀ ਹੋਇਆ ਤੁਹਾਡਾ ਉੱਥੇ ਫਿਰ?
ਜਦੋਂ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਕੋਲੇ ਗਏ ਤੇ ਉਹਨਾਂ ਨੂੰ ਮੈਂ ਦੱਸਿਆ ਵੀ, ਮੈਂ ਕਿਹਾ ਬਾਬਾ ਜੀ ਮੈਨੂੰ ਬੜੀ ਖੁਸ਼ੀ ਹੋਈ ਆ, ਤੁਸੀਂ ਬੜਾ ਕੌਮ ਲਈ ਕੁਝ ਕਰ ਰਹੇ ਹੋ, ਵੀ ਮੈਂ ਇੱਕ ਇਹ ਫਿਲਮ ਬਣਾਉਣਾ ਚਾਹੁੰਦਾ। ਕਹਿੰਦੇ ਫਿਲਮ ਦੱਸੋ। ਮੈਂ ਉਹਨਾਂ ਨੂੰ ਦੱਸਿਆ ਵੀ ਪਹਿਲਾਂ ਮੇਰੀ ਟੀ ਸੀਰੀਜ਼ 'ਚ ਜ਼ਾਲਮ ਮੱਸਾ ਰੰਗੜ ਫਿਲਮ ਚੱਲ ਰਹੀ ਹੈ। ਤੇ ਕਹਿੰਦੇ ਬਹੁਤ ਵਧੀਆ ਗੱਲ ਹੈ, ਹੁਣ ਕਿਹੜੀ ਕਰਨੀ ਹੈ? ਮੈਂ ਉਹਨਾਂ ਨੂੰ ਦੱਸਿਆ ਵੀ ਆਪਾਂ ਡੇਰਾਵਾਦ ਤੇ ਮੈਂ ਫਿਲਮ ਲਿਖੀ ਹੈ, ਵੀ ਡੇਰਿਆਂ ਦੇ ਵਿੱਚ ਕੀ ਕੁਝ ਹੋ ਰਿਹਾ, ਲੋਕ ਕੀ ਸੋਚ ਕੇ ਜਾ ਰਹੇ ਹੈ, ਗੁਰੂ ਗ੍ਰੰਥ ਸਾਹਿਬ ਤੋਂ ਕਿਉਂ ਟੁੱਟ ਰਹੇ ਹੈ, ਚੰਗੇ ਪਾਸਿਓਂ ਟੁੱਟ ਕੇ ਮਾੜੇ ਪਾਸੇ ਆਪਣੇ ਧਨ ਦੀ, ਮਾਲ ਦੀ, ਸਭ ਦੀ ਲੁੱਟ ਖਸੁੱਟ ਕਰਾ ਰਹੇ ਹੈ। ਮੈਂ ਵੀ ਰਲ ਕੇ ਥੋੜਾ ਮੋਟਾ ਜੇ ਤੁਸੀਂ ਸਹਿਯੋਗ ਦਿਓ ਤੇ ਮੈਂ ਵੀ ਕੁਝ ਲੋਕਾਂ ਦੇ ਮੂਹਰੇ ਰੱਖਣਾ ਚਾਹੁੰਦਾ ਵੀ ਡੇਰਿਆਂ 'ਚ ਕੀ ਕੁਝ ਹੋ ਰਿਹਾ। ਜਦੋਂ ਮੈਂ ਉਹਨਾਂ ਨੂੰ ਸਕ੍ਰਿਪਟ ਸੁਣਾਈ ਤੇ ਬਾਬਾ ਢੱਡਰੀਆਂ ਵਾਲੇ ਕਹਿੰਦੇ ਵੀ ਗੁਰਸੇਵਕ ਸਿੰਘ ਇਹ ਆਪਾਂ ਕਰ ਨਹੀਂ ਸਕਦੇ, ਕਹਿੰਦੇ ਇਹਦੇ 'ਚ ਕੋਈ ਸਹਿਯੋਗ ਨਹੀਂ ਕਰ ਸਕਦੇ, ਤੁਸੀਂ ਹੋਰ ਕੋਈ ਧਾਰਮਿਕ ਕਰੋਗੇ ਉਹਦੇ 'ਚ ਕਰ ਲਾਂਗੇ।
ਠੀਕ ਹੈ,
ਫਿਰ ਮਨ ਬੜਾ ਦੁਖਿਆ, ਮੈਂ ਉੱਥੋਂ ਮੁੜਿਆ ਆ। ਦੁਪਹਿਰ ਦਾ ਟਾਈਮ, ਜੇਠ ਹਾੜ ਦੀਆਂ ਧੁੱਪਾਂ, ਬੜਾ ਮਨ ਦੁਖਿਆ। ਮੈਂ ਕਿਹਾ ਜੀ ਆਪਾਂ ਬੜੀ ਆਸ ਲੈ ਕੇ ਗਏ ਸੀ। ਫਿਰ ਮੈਂ ਬਾਬਾ ਬਲਜੀਤ ਸਿੰਘ ਦਾਦੂਵਾਲ ਸਾਹਿਬ, ਜਿਹੜਾ ਮੈਂ ਦੇਖਿਆ ਸੀ ਡੇਰੇ ਵਾਸਤੇ ਬਹੁਤ ਬੋਲ ਰਹੇ ਸੀ, ਬੜੇ ਇਹਨਾਂ ਨੇ ਨਾਅਰੇ ਲਾਏ, ਬੜੇ ਜੈਕਾਰੇ ਲਾਏ, ਬੜੇ ਸਾਧ ਭਜਾਏ। ਮੈਨੂੰ ਬੜਾ ਮਨ, ਕਿਉਂਕਿ ਖਬਰਾਂ ਆ ਰਹੀਆਂ ਸੀ ਵਾਰ-ਵਾਰ ਵਾਰ-ਵਾਰ, ਦਾਦੂਵਾਲ ਦਾ ਨਾਂ ਬੜਾ ਚੜਿਆ ਹੋਇਆ ਸੀ ਵੀ ਦਾਦੂਵਾਲ ਸਾਹਿਬ ਐਂ ਕਰ ਰਹੇ ਨੇ ਡੇਰਿਆਂ ਦੇ ਖਿਲਾਫ, ਐਂ ਕਰ। ਸਾਡਾ ਮਨ ਸੀ, ਬੜਾ ਮਨ ਖੁਸ਼ ਹੋਇਆ। ਮੈਂ ਕਿਹਾ ਚਲੋ ਜੇ ਢੱਡਰੀਆਂ ਵਾਲੇ ਨਹੀਂ ਤਾਂ ਦਾਦੂਵਾਲ ਸਾਹਿਬ। ਮੈਂ ਉਹਨਾਂ ਨੂੰ ਫੋਨ ਲਾ ਲਿਆ। ਫੋਨ ਲਾਉਣ ਤੋਂ ਬਾਅਦ ਮੈਨੂੰ ਕਹਿੰਦੇ ਹਾਂਜੀ। ਮੈਂ ਕਿਹਾ ਜੀ ਗੁਰਸੇਵਕ ਸਿੰਘ ਜੋਗੀ ਬੋਲਦਾ ਬਰਨਾਲੇ ਤੋਂ, ਢਾਡੀ ਜਥਾ ਆਪਣਾ ਜੀ। ਮੈਨੂੰ ਕਹਿੰਦੇ ਗੁਰਸੇਵਕ ਸਿੰਘ ਦੱਸੋ। ਮੈਂ ਕਿਹਾ ਜੀ ਐਂ ਕਰਕੇ ਮੈਂ ਡੇਰੇ ਵਾਸਤੇ, ਤੁਸੀਂ ਬੋਲਦੇ ਹੋ, ਪ੍ਰਚਾਰ ਕਰਦੇ ਹੋ ਬਹੁਤ, ਬੜਾ ਤੁਹਾਡਾ ਨਾਂ ਆ, ਵੀ ਮੈਂ ਡੇਰੇ ਵਾਸਤੇ ਫਿਲਮ ਕਰਨਾ ਚਾਹੁੰਦਾ। ਉਹਨਾਂ ਨੇ ਮੈਨੂੰ ਜਵਾਬ ਨਹੀਂ ਦਿੱਤਾ, ਉਹਨਾਂ ਨੇ ਮੈਨੂੰ ਬੜਾ ਹੌਸਲਾ ਦਿੱਤਾ, ਮੇਰਾ ਉਤਸ਼ਾਹ ਹੋਰ ਵਧਾਤਾ। ਮੈਨੂੰ ਕਹਿੰਦੇ ਗੁਰਸੇਵਕ ਸਿੰਘ ਤੁਸੀਂ ਸਾਡੇ ਕੋਲੇ ਆਓ ਬਠਿੰਡੇ ਜੀ। ਜਦੋਂ ਮੈਂ ਉੱਥੇ ਗਿਆ ਮਿਲਣ, ਉਹਨਾਂ ਦਾ ਗੁਰਦੁਆਰਾ ਸਾਹਿਬ ਹੈ, ਤੇ ਮੈਂ ਗੁਰਦੁਆਰਾ ਸਾਹਿਬ ਚ ਗਿਆ, ਬੜਾ ਵਧੀਆ ਉਹਨਾਂ ਨੇ ਸਤਿਕਾਰ ਕਰਿਆ ਮੇਰਾ। ਮੈਨੂੰ ਕਹਿੰਦੇ ਦੱਸੋ ਜੀ। ਮੈਂ ਉਹਨਾਂ ਨੂੰ ਫਿਰ ਸਟੋਰੀ ਇੱਕ ਜਿਹੜੀ ਮੈਂ ਲਿਖ ਕੇ ਲੈ ਕੇ ਗਿਆ ਸੀ ਉਹ ਸੁਣਾਈ। ਉਹ ਕਹਿੰਦੇ ਵੀ ਤੁਸੀਂ ਨਾ ਇਹਦੇ ਡਾਇਲੋਗ, ਮੈਂ ਕਿਉਂਕਿ ਇੱਕ ਕਹਾਣੀ ਲਿਖੀ ਸੀ, ਡਾਇਲੋਗ ਬਾਅਦ ਚੋਂ ਲਿਖਣੇ ਸੀ। ਉਹ ਕਹਿੰਦੇ ਵੀ ਇਹਨੂੰ ਡਾਇਲੋਗ ਲਾ ਕੇ ਤਿਆਰ ਕਰਕੇ ਸਾਨੂੰ ਆਡੀਓ ਬਣਾ ਕੇ ਦਿਓ।
ਮੈਂ ਫਿਰ ਉਹ ਆਡੀਓ ਬਣਾ ਕੇ, ਪਤਾ ਨਹੀਂ ਤਾਂ ਉਹਨਾਂ ਨੇ ਬਾਹਰ ਭੇਜਣੀ ਸੀ ਜਾਂ ਕੀ ਕਰਨਾ ਸੀ, ਮੈਨੂੰ ਕਹਿੰਦੇ ਇੱਕ ਆਡੀਓ ਬਣਾ ਕੇ ਦੇ ਦਿਓ। ਮੈਂ ਆਡੀਓ ਬਣਾ ਕੇ ਉਹਨਾਂ ਨੂੰ ਸੁਣਾਤੀ। ਮੈਂ ਕਿਹਾ, ਬਾਬਾ ਜੀ, ਆਹ ਆਡੀਓ ਹੈ। ਤੇ ਬੜਾ ਖੁਸ਼ ਹੋਏ, ਕਹਿੰਦੇ ਵੀ ਬਹੁਤ ਵਧੀਆ ਯਾਰ, ਤੂੰ ਤਾਂ ਕੰਮ ਹੀ ਬਹੁਤ ਵਧੀਆ ਕਰ ਰਿਹਾ ਤੇ ਅਸੀਂ ਤੇਰੇ ਨਾਲ ਆ, ਹਰ ਪੱਖੋਂ ਮਦਦ ਕਰਾਂਗੇ। ਮੈਂ ਕਿਹਾ ਠੀਕ ਹੈ ਜੀ। ਫਿਰ ਮੈਂ ਉਹ ਫਿਲਮ ਵੀਡੀਓ ਬਣਾਈ ਜੀ। ਵੀਡੀਓ ਬਣਾ ਕੇ ਫਿਰ ਮੈਂ ਬਾਬਾ ਜੀ ਕੋਲੇ ਲੈ ਕੇ ਗਿਆ। ਉਹਦੇ ਵਿੱਚ ਪਹਿਲਾਂ ਬਾਬਾ ਜੀ ਨੇ ਇੱਕ ਮੇਰੇ ਤੋਂ ਗੀਤ ਵੀ ਲਿਖਾਇਆ ਸੀ ਕਿਸੇ ਸਾਧ ਬਾਰੇ।
ਓਕੇ, ਉਹ ਮਤਲਬ ਬਾਬਾ ਜੀ ਨੇ ਕਿਹਾ ਵੀ ਆਹ ਸੀਨ ਕ੍ਰੀਏਟ ਕਰਨਾਗਾ, ਉਹਦੇ ਬਾਰੇ
ਉਹ ਸਪੈਸ਼ਲ ਹਾਂ ਲਿਖਿਆ ਵੀ ਤੁਸੀਂ, ਮੈਂ ਕਿਸੇ ਪਾਸੇ ਗਿਆ ਤੇ ਕੋਈ ਸਾਧ ਜੁੱਤੀ ਛੱਡ ਕੇ ਭੱਜ ਗਿਆ ਸੀ ਉੱਥੋਂ, ਤੇ ਉਹਦੇ ਬਾਰੇ ਫਿਰ ਮੈਂ ਇੱਕ ਉਹ ਗੀਤ ਲਿਖਿਆ ਸੀਗਾ, ਨੰਗੇ ਤੂੰ ਪੈਰੀ ਆਇਆ ਕਿੱਥੇ ਤੇਰੀ ਜੁੱਤੀ ਵੇ। ਉਹ ਇਹਦੇ ਬਾਬਾ ਬਲਜੀਤ ਸਿੰਘ ਦਾਦੂਵਾਲ ਦੇ ਕਹਿਣ ਤੇ ਮੈਂ ਘਰੇ ਜਾ ਕੇ ਸਪੈਸ਼ਲ ਲਿਖ ਕੇ ਫੇਰ ਪਾਇਆ ਉਹ ਗੀਤ ਉਹ। ਤੇ ਉਹ ਤੋਂ ਬਾਅਦ ਵੀਡੀਓ ਜਦੋਂ ਬਣ ਗਈ ਜੀ, ਅਸੀਂ ਦਿਖਾਈ, ਕਹਿੰਦੇ ਬਹੁਤ ਵਧੀਆ, ਕਹਿੰਦੇ ਪਤਾ ਹੀ ਨਹੀਂ ਲੱਗਦਾ, ਬਹੁਤ ਸੋਹਣਾ ਬਣ ਗਿਆ, ਬੜਾ ਡੇਰਾਵਾਦ ਭੰਡਿਆ ਗਿਆ, ਐਂ ਕਰਤਾ, ਤੂੰ ਕੌਮ ਦਾ ਜਰਨੈਲ ਹੈ, ਕੌਮ ਦਾ ਯੋਧਾ, ਬੜਾ ਉਤਸ਼ਾਹ ਦਿੱਤਾ ਮੈਨੂੰ। ਮੈਂ ਕਿਹਾ ਠੀਕ ਹੈ ਜੀ, ਧੰਨਵਾਦ ਤੁਹਾਡਾ। ਜਦੋਂ ਰਿਲੀਜ਼ ਕਰਨੀ ਸੀ ਇਹ, ਫਿਰ ਮੈਂ ਵੀਡੀਓ ਬਣਾ ਕੇ ਲਿਆਇਆ ਸਾਰੀਆਂ ਪੋਸਟਰ।
ਰਿਲੀਜ਼ ਕਿੱਥੇ ਕਰੀ ਫਿਰ ਉਹ?
ਰਿਲੀਜ਼ ਦਾਦੂਵਾਲ ਸਾਹਿਬ।
ਦਾਦੂਵਾਲ ਸਾਹਿਬ।
ਹਾਂਜੀ, ਦਾਦੂਵਾਲ ਸਾਹਿਬ ਜਦੋਂ ਰਿਲੀਜ਼ ਕਰੀ, ਉੱਥੇ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ, ਮੋਰਾਂ ਵਾਲੀ, ਬੀਬੀ ਸਰਜੀਤ ਕੌਰ ਬਰਨਾਲਾ, ਰਾਜਦੇਵ ਸਿੰਘ ਜੀ ਖਾਲਸਾ ਐਮਪੀ ਸਾਹਿਬ, ਇਹ ਸਾਰੇ ਉੱਥੇ ਸੀਗੇ ਸ਼ਾਮਲ, ਹੋਰ ਸੰਤ ਮਹਾਂਪੁਰਸ਼ ਬਹੁਤ ਸੀਗੇ। ਜਦੋਂ ਇਹ ਫਿਲਮ ਰਿਲੀਜ਼ ਕਰੀ, ਉਸ ਸਮੇਂ ਲਿਖਣ ਵਾਲਾ ਮੈਂ, ਪੈਸਾ ਲਾਉਣ ਵਾਲਾ ਮੈਂ, ਡਾਇਰੈਕਸ਼ਨ ਸਭ ਕੁਝ A ਤੋਂ Z ਮੇਰੀ ਜੀ। ਮੈਂ ਉਹ ਥੱਲੇ ਖੜਾ ਸੀ ਤੇ ਇਹ ਰਿਲੀਜ਼ ਕਰ ਰਹੇ ਸੀ।
ਰਿਲੀਜ਼ ਬਾਬਾ ਜੀ ਨੇ ਕਰਤੀ।
ਬਾਬਾ ਜੀ ਨੇ ਕਰਤੀ। ਉਹਦਾ ਕਾਰਨ ਇਹੀ ਸੀ ਵੀ ਇਹਦਾ ਚਿਹਰਾ ਮੂਹਰੇ ਨਾ ਆਵੇ ਵੀ ਇਹ ਬੰਦੇ ਨੇ ਫਿਲਮ ਬਣਾਈ ਹੈ ਜਾਂ ਪੈਸਾ ਲਾਇਆ, ਵੀ ਉਹਦੇ 'ਚ ਇਹੀ ਹੋਵੇ ਵੀ ਦਾਦੂਵਾਲ ਬਣਾ ਗਿਆ। ਇਹ ਸਾਰਾ ਦਾਦੂਵਾਲ ਨੇ ਕਰਿਆ। ਇਹ ਤਾਂ ਇੱਕ ਪਾਤਰ ਸੀਗੇ ਨਾਰਮਲ, ਜਿਵੇਂ ਆਪਾਂ ਦਿਹਾੜੀ ਤੇ ਬੰਦੇ, ਜਿਵੇਂ ਮੈਂ ਪਾਤਰ ਲਏ ਸੀ ਮੂਹਰੋਂ ਵੀ ਤੁਸੀਂ ਰੋਲ ਕਰਨਾ, ਮੈਨੂੰ ਇੱਕ ਉਹ ਰੂਪ ਦੇ ਕੇ ਛੱਡਤਾ। ਇਹ ਫਿਲਮ ਦੇ ਵਿੱਚ ਕੇਬਲ ਟੂ ਕੇਬਲ ਜਿੰਨਾ ਕੁਝ ਕਰਿਆ ਮੈਂ ਕਰਿਆ ਜੀ। ਇਹਦਾ ਲਾਹਾ ਬਹੁਤ ਬੰਦੇ ਲੈ ਗਏ।
ਓਕੇ।
ਚਲੋ ਆਪਾਂ ਤਾਂ ਕਦੇ ਕਦੇ ਨਾ ਤਾਂ ਸੰਗਤ ਨੂੰ ਆਪਾਂ ਕਦੇ ਕਿਹਾ, ਨਾ ਆਪਾਂ ਕਹਿਣਾ, ਕਿਉਂਕਿ ਸਾਡਾ ਇਹ ਮਕਸਦ ਨਹੀਂ ਅਸੀਂ ਪੈਸੇ ਲਈ ਕੁਝ ਕਰ ਰਹੇ ਹਾਂ। ਅਸੀਂ ਇੱਕ ਜੋ ਕੌਮ ਦੀ ਖਾਤਰ ਲੜਨਾ, ਕੌਮ ਦੀ ਖਾਤਰ ਕਰਨਾ, ਜੋ ਮਹਾਰਾਜ ਸਿਖਾ ਗਏ ਉਹ ਕਰ ਰਹੇ ਹਾਂ। ਜਦੋਂ ਇਹ ਫਿਲਮ ਰਿਲੀਜ਼ ਹੋ ਗਈ ਜੀ
ਉੱਥੇ ਉੱਥੋਂ
ਦਾਦੂਵਾਲ ਜੀ।
ਹਰਿਆਣੇ ਚ।
ਹਰਿਆਣੇ।
ਹਾਂਜੀ।
ਫਿਲਮ ਰਿਲੀਜ਼ ਹੋ ਗਈ, ਮੈਂ ਚਲੋ ਉੱਥੋਂ ਸਾਡਾ ਸੀ ਰਾਤ ਨੂੰ ਟਾਈਮ।
ਲੋਕਾਂ ਦਾ ਉਤਸ਼ਾਹ ਕਿਵੇਂ ਰਿਹਾ?
ਲੋਕਾਂ ਦਾ ਉਤਸ਼ਾਹ ਬਹੁਤ ਸੀ ਜੀ।
ਓਕੇ।
ਉਹਦੇ ਸਟਾਲ ਤੇ ਨਾ ਅਸੀਂ ਇਹ ਕੈਸਟਾਂ ਲਾਤੀਆਂ ਸੰਧੂ ਸਾਹਿਬ, ਇੱਕ ਬੈਨਰ ਛਪਿਆ ਹੋਇਆ ਸੀ ਉਹ ਜਦੋਂ ਇਹ ਸੀਡੀ ਸੀ।
ਸੀ ਸੀਡੀ ਸੀ ਉਦੋਂ? ਓਕੇ।
ਜਦੋਂ ਉਹ ਦੇਖਦੇ ਸੀ ਬੈਨਰ ਦੇ ਉੱਤੇ ਤਸਵੀਰਾਂ, ਬੜੇ ਖੁਸ਼ ਹੁੰਦੇ ਤੇ ਉਹ ਕੈਸਟਾਂ ਬੜੇ ਸ਼ੌਂਕ ਨਾਲ ਖਰੀਦ ਕੇ ਲੈ ਕੇ ਗਏ।
ਜੀ।
ਬੜਾ ਇਕੱਠ ਹੋਇਆ ਉੱਥੇ, ਕੈਸਟ ਵਿਕੀ।
ਜੀ ਜੀ। ਹੂੰ
ਉਹ ਕੈਸਟ ਚੱਕ ਕੇ ਜਿਵੇਂ ਹੁਣ ਡੇਰੇ ਵਾਲਿਆਂ ਦੇ ਚੇਲੇ ਵੀ ਹੋਣਗੇ ਜੀ, ਜਿੰਨੇ ਡੇਰੇ ਨੇ, ਉਹ ਇੱਕ ਦਾਦੂਵਾਲ ਸਾਹਿਬ ਇੱਕ ਸੰਗਤ ਤਾਂ ਆਉਂਦੀ ਨਹੀਂ, ਉੱਥੇ ਹਜ਼ਾਰਾਂ ਸੰਗਤਾਂ ਸੀ।
ਹੂੰ ਹੂੰ
ਕਈਆਂ ਨੇ ਲਿਜਾ ਕੇ ਉੱਥੇ ਉਹ ਜੋ ਫਿਲਮ ਸੀ ਡੇਰੇਦਾਰਾਂ ਨੂੰ ਦਿਖਾਤੀ।
ਹੂੰ
ਜਦੋਂ ਉਹ ਡੇਰੇਦਾਰਾਂ ਨੇ ਦੇਖੀ ਫਿਲਮ ਵੀ ਉਹ ਦੂਜੇ ਦੇ ਕੋਲੇ ਜਾਇਆ ਕਰੇ, ਉਹ ਕਰੇ ਸਾਡੇ ਵਾਲਾ ਚੀਜ਼ ਬਣਾਈ ਪਈ ਆ, ਉਹ ਦੂਜਾ ਕਰੇ ਸਾਡੇ ਵਾਲੀ ਚੀਜ਼ ਬਣੀ ਹੋਈ ਆ।
ਹੂੰ
ਉਹਨਾਂ ਨੇ ਕੀ ਕਰਿਆ ਜੀ, ਉੱਥੇ ਜਾ ਕੇ ਮੇਰੀ ਕੰਪਲੇਂਟ ਹੋ ਗਈ।
ਦੇ ਡੇਰੇ ਚੋਂ ਹੋਈ, ਉਹਨਾਂ ਨੂੰ ਲੱਗਿਆ ਵੀ ਸਾਡੇ ਤਾਂ ਬਾਬੇ ਬਾਰੇ ਲਿਖ ਰਿਹਾ, ਇੱਕ ਦਿਖਾ ਰਿਹਾ ਹੈਗਾ।
ਹਾਂਜੀ, ਇਹ ਤਾਂ ਫਿਰ ਸਪਸ਼ਟ ਹੋਇਆ ਜੀ।
ਓਕੇ।
ਜਦੋਂ ਉਹਨਾਂ ਨੂੰ ਇਹ ਲੱਗਿਆ ਵੀ ਇਹ ਸਾਰਾ ਕੁਝ ਜੋ ਕੁਝ ਲਿਖਿਆ ਉਹ ਪੱਤਰਕਾਰ ਕੋਈ ਮਰਿਆ ਜਾਂ ਕੁੜੀਆਂ ਨਾਲ ਕੀ ਹੋ ਰਿਹਾ, ਇਹ ਅੱਜ ਵੀ ਹੋ ਰਿਹਾ, ਜ਼ਰੂਰ ਨਹੀਂ ਇਹ ਹਰੇਕ ਡੇਰੇ 'ਚ ਜਿਹੜੀਆਂ ਖਬਰਾਂ, ਲੋਕ ਹੁਣ ਸਿਆਣੇ ਹੋ ਰਹੇ ਨੇ, ਇਹ ਹੁਣ ਸਭ ਦੇ ਪਰਦੇ ਫਾਸ ਹੋ ਰਹੇ ਨੇ, ਸਭ ਦਾ ਚਿਹਰਾ ਮੂਹਰੇ ਆ ਰਿਹਾ।
ਹੂੰ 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 ਇਹ ਤਾਂ ਹੁਣ ਵੀ ਮਤਲਬ ਚੱਲ ਰਿਹਾ ਉਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਤਾਂ ਹੁਣ ਵੀ ਡੇਰਿਆਂ 'ਚ ਹੁੰਦਾ ਹੈਗਾ। ਸੋ ਉਹ ਉਹਨਾਂ ਨੂੰ ਲੱਗਿਆ ਤਾਂ ਫਿਰ ਉਹਨਾਂ ਨੇ ਪਹਿਲੀ ਕੰਪਲੇਂਟ ਕਿੱਥੇ ਕੀਤੀ? ਡੇਰਾ ਕਿਹੜੀ ਕਾਲਿਆਂ ਵਾਲੀ
ਉੱਥੇ ਜੀ। ਜਦੋਂ ਤੁਹਾਨੂੰ ਮੈਂ ਇਹੀ ਦੱਸਣ ਲੱਗਿਆ ਸੀਗਾ, ਅਸੀਂ ਜਦੋਂ ਦੁਪਹਿਰ ਦਾ ਟਾਈਮ ਸੀਗਾ ਜੀ, ਮੋਰਾਂ ਵਾਲੀ ਸਾਹਿਬ ਨੇ ਲਾਉਣਾ ਸੀ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ, ਉਸੇ ਦਿਨ ਹੀ ਮੇਰਾ ਪ੍ਰੋਗਰਾਮ ਸੀ ਜੀ, ਰਿਲੀਜ਼ ਵਾਲੇ ਦਿਨ।
ਹੂੰ ਉਸੇ ਦਿਨ ਹੀ ਜੀ, ਰਿਲੀਜ਼ ਵਾਲੇ ਦਿਨ ਹੀ ਜੀ।
ਉਦੋਂ ਜਦੋਂ ਰਿਲੀਜ਼ਿੰਗ ਹੋ ਗਈ, ਮੋਰਾਂ ਵਾਲੀ ਸਾਹਿਬ ਨੇ ਪਰ ਦੀਵਾਨ ਹਜੇ ਸਜਾਇਆ ਹੀ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਹੋ ਗਏ।
ਹੂੰ ਹੂੰ
ਉਤੋਂ ਬੱਦਲ ਇੰਨਾ ਚੜ੍ਹ ਕੇ ਆਇਆ, ਮੀਂਹ ਵਰਿਆ ਬਹੁਤ ਜ਼ਿਆਦਾ, ਤੇ ਸਭ ਮਹਾਰਾਜ ਨੂੰ ਵੀ ਤਰਪਾਲਾਂ ਪਾ ਕੇ ਛਤਰੀਆਂ ਦੀ ਹੇਠ ਲੈ ਕੇ ਜਾਣਾ ਪੈ ਗਿਆ, ਛੱਤਰ ਲਾ ਕੇ।
ਹੂੰ ਹੂੰ
ਤੇ ਮੋਰਾਂ ਵਾਲੀ ਸਾਹਿਬ ਵੀ ਚਲੇ ਗਏ, ਸਾਰੇ ਚਲੇ ਗਏ। ਜਦੋਂ ਮੀਂਹ ਪੈ ਗਿਆ, ਸੰਗਤ ਸਾਰੀ ਆਪੋ ਆਪਣੇ ਘਰਾਂ ਨੂੰ ਤੁਰ ਗਈ, ਬੜਾ ਹਨੇਰੀ ਬੱਦਲ ਚੱਲਿਆ। ਤੇ ਉਧਰੋਂ ਬਾਬਾ ਬਲਜੀਤ ਸਿੰਘ ਦਾਦੂਵਾਲ ਸਾਹਿਬ ਨੂੰ ਫਿਰ ਮੈਂ ਮਿਲਿਆ, ਮੈਂ ਕਿਹਾ ਜਾ ਕੇ ਜੀ, ਕਿਉਂਕਿ ਮੇਰੇ ਨਾਲ ਵੀ 10-12 ਸਿੰਘ ਸੀ, ਸਾਨੂੰ ਪਤਾ ਸੀ ਵੀ ਕਿਤੇ ਵੀ ਕੁਝ ਹੋ ਸਕਦਾ। ਤੇ ਮੈਂ 10-12 ਸਿੰਘ ਸੀਗੇ, ਸੋਮੋ ਗੱਡੀ ਸੀ ਸਾਡੇ ਕੋਲ, ਸੋਮੋ ਗੱਡੀ ਲੈ ਕੇ ਗਏ।
ਹੂੰ
ਚਲੋ ਮੈਂ ਬਾਬਾ ਜੀ ਨੂੰ ਕਿਹਾ, ਮੈਂ ਕਿਹਾ ਜੀ ਹੁਣ ਸੰਗਤ ਵੀ ਹੈ ਨਹੀਂ, ਸਭ ਚਲੇ ਗਏ, ਵੀ ਚਲੋ ਪ੍ਰੋਗਰਾਮ ਜੋ ਸੀ ਨਿਬੜ ਗਿਆ, ਵੀ ਸਾਨੂੰ ਇਜਾਜ਼ਤ ਦਿਓ। ਫਿਰ ਬਾਬਾ ਬਲਜੀਤ ਸਿੰਘ ਦਾਦੂਵਾਲ ਨੇ ਸਾਨੂੰ ਕਿਰਾਇਆ ਭਾੜਾ ਵੀ ਦਿੱਤਾ, ਤੇਲ ਪਾਣੀ 3000 ਪਤਾ ਨਹੀਂ 4000 ਰੁਪਈਆ ਇਹਨਾਂ ਨੇ ਦਿੱਤਾ ਵੀ ਤੁਸੀਂ ਆ ਗੱਡੀ 'ਚ ਤੇਲ ਪਾ ਲਿਓ।
ਹੂੰ ਹੂੰ
ਅਸੀਂ ਉਹ ਤੇਲ ਪਾ ਕੇ ਆਪਦਾ ਜਦੋਂ ਘਰੇ ਆ ਗਏ, ਰਸਤੇ 'ਚ ਹੋਵਾਂਗੇ ਕਾਲਿਆਂ ਵਾਲੀ ਪੁਲਿਸ ਉਹਨੇ ਆ ਕੇ ਸਾਰੇ ਡੇਰੇ ਨੂੰ ਘੇਰ ਕੇ, ਤੇ ਫਿਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਉਹ ਤਾਂ ਚਲੇ ਗਏ, ਫਿਰ ਉਹ ਮੁੜੇ।
ਹੂੰ
ਉਦੋਂ ਮੁੜ ਕੇ ਅਸੀਂ ਬਰਨਾਲੇ 'ਚ ਇੱਕ ਇੱਥੇ ਜਿਵੇਂ ਹੁਣ ਆਪਣੇ ਪ੍ਰੋਗਰਾਮ ਹੋਣ ਲੱਗ ਗਏ, ਕਿਤੇ ਆ ਬਾਬਾ ਗਾਂਧਾ ਸਿੰਘ ਗੁਰਦੁਆਰਾ ਹੋ ਗਿਆ ਜਾਂ ਕਿਤੇ, ਅਸੀਂ ਉੱਥੇ ਕੈਸਟਾਂ ਦਾ ਥੋੜਾ ਪ੍ਰਚਾਰ ਕਰਨ ਲੱਗ ਗਏ।
ਹੂੰ ਹੂੰ ਹੂੰ
ਪ੍ਰਚਾਰ ਕਰਿਆ ਉਧਰੋਂ, ਕਿਉਂਕਿ ਇੱਕ ਦੋ ਦਿਨ ਹੀ ਲੰਘੇ, ਉਦੋਂ ਨੂੰ ਐਕਸ਼ਨ ਆ ਗਿਆ ਉਧਰਲੇ ਪਾਸਿਓਂ ਡੇਰੇ ਵੱਲੋਂ, ਇੱਥੋਂ ਵਾਲੀ ਕਮੇਟੀ ਨੂੰ, 26 ਮੈਂਬਰੀ ਨੂੰ, ਵੀ ਤੁਸੀਂ ਫੌਰਨ ਤੋਂ ਫੌਰਨ, ਕਿਉਂਕਿ ਸਰਕਾਰ ਅਕਾਲੀ ਦਲ ਦੀ ਸੀ, ਉਹਨਾਂ ਨਾਲ ਥੋੜੀ ਮੋਟੀ ਉਹਨਾਂ ਦੀ ਸਾਂਝ ਵੀ ਸੀ, ਉਹਨਾਂ ਨੇ ਕਹਿਤਾ ਵੀ ਫੌਰਨ ਐਕਸ਼ਨ ਲਓ।
ਹੂੰ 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 ਹਾਂ ਹੂੰ ਹੂੰ
ਫਿਰ ਇਹਨਾਂ ਨੇ ਮੇਰੇ ਤੇ ਬਰਨਾਲੇ ਪਰਚਾ ਕਰਾਇਆ।
ਤੇ ਫਿਰ ਸ਼੍ਰੋਮਣੀ ਕਮੇਟੀ ਦਾ ਕੀ ਰੋਲ ਰਿਹਾ ਉਦੋਂ ਬਾਅਦ? ਜਿਵੇਂ ਤੁਹਾਡੇ ਤੇ ਪਰਚਾ ਹੋ ਗਿਆ, ਉਸ ਤੋਂ ਬਾਅਦ ਫਿਰ ਤੁਸੀਂ ਇਹ ਤਾਂ ਡਿਊਟੀ ਕਰਦੇ ਸੀ ਉਦੋਂ, ਸ਼੍ਰੋਮਣੀ ਕਮੇਟੀ ਦਾ ਡਿਊਟੀ ਕਰਦੇ ਹੋਵੋਗੇ ਨਾ ਉਹ ਓਨੇ ਸਮੇਂ ਤੱਕ ਤਾਂ, ਉਦੋਂ ਫਿਰ ਇਹਨਾਂ ਨੇ ਨਹੀਂ ਤੁਹਾਡਾ ਕੋਈ ਸਾਥ ਦਿੱਤਾ?
ਸੰਧੂ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਦਦ ਤਾਂ ਕੀ ਕਰਨੀ ਸੀ, ਸਮਾਂ ਮੇਰੇ ਤੇ ਵਾਰ-ਵਾਰ ਇਨਕੁਆਰੀਆਂ ਹੋਣ ਲੱਗ ਗਈਆਂ। ਮੈਨੂੰ ਬੜਾ ਮਨ ਨੂੰ ਠੇਸ ਵੱਜੀ। ਇੱਕ ਦਿਨ ਫਿਰ ਇੱਕ ਇੰਸਪੈਕਟਰ ਨੂੰ ਭੇਜਿਆ, ਬੀਬੀ ਪ੍ਰਧਾਨ ਕੋਟ ਦੇ ਗੁਰਦੁਆਰੇ ਮੈਨੂੰ ਬੁਲਾਇਆ ਗਿਆ। ਮੈਂ ਖਾਲੀ ਕਾਗਜ਼ ਦੇ ਉੱਤੇ ਸੰਧੂ ਸਾਹਿਬ ਸਾਈਨ ਕਰਕੇ ਦੇ ਦਿੱਤੇ ਵੀ ਜੋ ਕੁਝ ਲਿਖਣਾ ਲਿਖ ਲਓ, ਵੀ ਯਾਰ ਵਾਰ-ਵਾਰ ਕਿਉਂ ਮੈਨੂੰ ਪਰੇਸ਼ਾਨ ਕਰ ਰਹੇ ਹੋ, ਵੀ ਇੰਨਾ ਚੰਗਾ ਨਹੀਂ ਹੁੰਦਾ। ਮੈਂ ਇੱਕ ਪ੍ਰਚਾਰਕ ਹਾਂ, ਮੈਂ ਐਡੀ ਵੱਡੀ ਫਿਲਮ ਕਰੀ, ਤੁਸੀਂ ਮੈਨੂੰ ਸ਼ਾਬਾਸ਼ ਕੀ ਦੇਣੀ ਹੈ, ਤੁਸੀਂ ਮੇਰੇ ਤੇ ਵਾਰ-ਵਾਰ ਇਨਕੁਆਰੀਆਂ ਲੈ ਕੇ ਆ ਰਹੇ ਹੋ। ਹਾਲਾਂਕਿ ਮੇਰੇ ਹੱਕ ਦੇ ਵਿੱਚ ਕੁਝ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੇ ਵੀ ਹਾਂ ਦਾ ਨਾਰਾ ਮਾਰਿਆ, ਇੰਸਪੈਕਟਰ ਵੀ ਸੀ ਉਹਦੇ ਵਿੱਚ। ਪਰ ਮੈਨੂੰ ਬੜਾ ਮਨ ਨੂੰ ਦੁੱਖ ਹੋਇਆ। ਜਦੋਂ ਮੈਂ ਦਮਦਮਾ ਸਾਹਿਬ ਡਿਊਟੀ ਕਰ ਰਿਹਾ, ਇੱਕ ਮਹੀਨੇ ਬਾਅਦ ਮੇਰੇ ਕੋਲੇ ਉੱਥੇ ਵਹੀਰ ਦੇ ਵਿੱਚ ਡਿਊਟੀ ਲੱਗੀ ਹੈ ਅੰਮ੍ਰਿਤ ਸੰਚਾਰ ਲਈ, ਇੱਕ ਚਿੱਠੀ ਆਉਂਦੀ ਹੈ। ਜਦੋਂ ਮੈਂ ਚਿੱਠੀ ਪੜ੍ਹਦਾ ਬੜਾ ਮਨ ਦੁਖਿਆ ਵੀ ਗੁਰਸੇਵਕ ਸਿੰਘ ਜੀ ਹੁਣ ਤੁਹਾਡੀ ਲੋੜ ਨਹੀਂ, ਹੁਣ ਤੁਸੀਂ ਜਾ ਸਕਦੇ ਹੋ, ਵੀ ਤੁਹਾਡੀ ਇਨਕੁਆਰੀ 'ਚ ਪਾਇਆ ਗਿਆ ਤੁਸੀਂ ਦੋਸ਼ੀ ਹੋ। ਮੈਂ ਉੱਥੋਂ ਬੈਗ ਚੱਕਿਆ ਜੀ, ਬੜਾ ਮਨ ਦੁਖਿਆ ਵੀ ਮੈਂ ਇੰਨਾ ਕੁਛ ਕੌਮ ਦੀ ਖਾਤਰ ਕਰਦਾ ਰਿਹਾ, ਪਹਿਲਾਂ ਵੀ ਕਰਦਾ ਆਇਆ, ਹੁਣ ਵੀ ਸਮਾਂ ਮੇਰਾ ਮਨ ਤਾਂ ਉਤਸ਼ਾਹ ਵਧਾਉਣਾ ਕੀ ਸੀ ਵੀ ਗੁਰਸੇਵਕ ਸਿੰਘ ਤੇਰੇ ਨਾਲ ਆ ਯਾਰ, ਹੋਰ ਕੁਛ ਕਰ ਡੇਰੇਵਾਦ ਦੀ ਖਾਤਰ, ਅਸੀਂ ਤੇਰਾ ਸਹਿਯੋਗ ਦੇਵਾਂਗੇ, ਜੋ ਕੁਛ ਚਾਹੀਦਾ ਉਹ ਕਰਾਂਗੇ ਆਪਾਂ। ਪਰ ਜਦੋਂ ਨੌਕਰੀ ਤੋਂ ਕੱਢਤਾ ਫਿਰ ਮੈਂ ਇੱਕ ਨਿਰਾਸ਼ ਹੋ ਕੇ ਘਰੇ ਵਾਪਸ ਮੁੜਿਆ।
ਉਧਰੋਂ ਫਿਰ ਜਿਹੜਾ ਪਰਚਾ ਸੀਗਾ ਉਹ ਤੁਹਾਡੇ ਤੇ, ਫਿਰ ਤੁਹਾਡੀ ਗ੍ਰਿਫਤਾਰੀ ਹੋ ਜਾਂਦੀ ਉਹਦੇ ਚ, ਜਿਹੜਾ ਤੁਹਾਡੇ ਤੇ ਪਰਚਾ ਹੋ ਗਿਆ ਸੀਗਾ
ਉਹਦੇ ਸੰਧੂ ਸਾਹਿਬ ਫਿਰ ਜਦੋਂ ਮੈਂ ਗੁਰਦੁਆਰਾ ਸਾਹਿਬ 'ਚ ਜਾ ਕੇ ਜਿੱਥੇ ਪ੍ਰੋਗਰਾਮ ਹੋਣਾ ਮੈਂ ਸੀੜੀਆਂ ਦਿਖਾਉਣ ਲੱਗ ਗਿਆ, ਇਧਰੋਂ ਡੇਰੇ ਵੱਲੋਂ ਆਰਡਰ ਆ ਗਏ ਵੀ ਇਹ ਬੰਦੇ ਨੂੰ ਜਿਵੇਂ ਉਹਨਾਂ ਕਿਵੇਂ ਨਾ ਕਿਵੇਂ ਕਰਕੇ ਇਹਨੂੰ ਕਾਬੂ ਕਰੋ, ਇੱਥੇ ਨੱਥ ਪਾ ਲਓ ਵੀ ਇਹ ਗਾਹਾਂ ਨਹੀਂ ਵਧਣਾ ਚਾਹੁੰਦਾ। ਫਿਰ ਇਹਨਾਂ ਨੇ ਮੇਰੇ ਤੇ ਇੱਕ ਪਰਚਾ ਕਰਾਇਆ 26 ਮੈਂਬਰੀ ਕਮੇਟੀ ਨੇ, ਰਾਮ ਸਿੰਘ ਸਪਾਲਾਂ ਦਾ, ਉਹ ਇਹਨਾਂ ਦਾ ਮੇਨ ਭੰਗੀ ਦਾਸ ਆ, ਉਹਦੇ ਵੱਲੋਂ ਪਰਚਾ ਹੋਇਆ ਮੇਰੇ ਤੇ। ਮੈਂ ਪਰਚੇ ਤੋਂ ਇੱਕੋ ਇੱਕ ਸ਼ਖਸ ਜਿਹੜਾ ਕੌਮ ਦੀ ਖਾਤਰ ਹਮੇਸ਼ਾ ਗਰੀਬਾਂ ਦੀ ਖਾਤਰ ਲੜਦਾ ਤੇ ਖੜਦਾ ਆਇਆ, ਸਰਦਾਰ ਰਾਜਦੇਵ ਸਿੰਘ ਜੀ ਖਾਲਸਾ ਐਕਸ MP ਸਾਹਿਬ, ਉਹਨਾਂ ਨੇ ਮੇਰੀ ਮਦਦ ਕਰੀ, ਉਹਨਾਂ ਨੇ ਮੇਰਾ ਕੇਸ ਲੜਿਆ, ਬਿਲਕੁਲ ਫ੍ਰੀ ਲੜਿਆ। ਹੁਣ 1 ਫਰਵਰੀ ਨੂੰ ਮੈਨੂੰ ਬਾਇੱਜ਼ਤ ਬਰੀ ਕਰਿਆ ਗਿਆ ਜੀ। ਤੇ ਫਿਰ ਮੈਂ ਰਾਜਦੇਵ ਸਿੰਘ ਖਾਲਸਾ ਜੀ ਦਾ ਥੋੜ੍ਹੇ ਦਿਨ ਹੋ ਗਏ ਸਨਮਾਨ ਕਰਕੇ ਆਇਆ। ਜਿੰਨੇ ਸਾਡੇ ਬਰਨਾਲਾ ਸ਼ਹਿਰ ਦੇ ਮੇਨ ਹਸਤੀਆਂ ਸੀ ਉਹ ਸਾਰੀਆਂ ਰਾਜਦੇਵ ਸਿੰਘ ਖਾਲਸਾ ਜੀ ਦਾ ਸਨਮਾਨ ਕਰਕੇ ਆਏ।
ਕੀ ਕਹਿਣਾ ਚਾਹੋਗੇ ਅਖੀਰ ਦੇ ਵਿੱਚ?
ਮੈਂ ਇਹ ਕਹਿਣਾ ਚਾਹੁੰਦਾ ਵੀ ਕੌਮ ਦੀ ਖਾਤਰ ਲੜਨ ਵਾਲੇ ਸੰਧੂ ਸਾਹਿਬ ਬਹੁਤ ਖੜੇ ਆ।
ਮਰਨ ਵਾਲੇ ਬਹੁਤ ਖੜੇ ਆ, ਪਰ ਜਿਹੜੇ ਕੌਮ ਦੇ ਲੀਡਰ ਨੇ ਜਾਂ ਕੌਮ ਦੇ ਪਹਿਰੇਦਾਰ ਅਖਵਾਉਣ ਵਾਲੇ, ਉਹ ਸਾਡੇ ਬੰਦੇ ਚੱਜ ਦੇ ਨਹੀਂ ਹੈਗੇ। ਕਿਉਂਕਿ ਜੇ ਤਾਂ ਬੰਦਾ ਕੋਈ ਤਕੜਾ ਹੋਵੇ ਸੰਧੂ ਸਾਹਿਬ, ਉਹਦੇ ਮਗਰ ਹਜ਼ਾਰਾਂ ਲੱਖਾਂ ਸਿੰਘ ਜਰਨੈਲ ਬਣ ਕੇ, ਇੱਕ ਕੌਮ ਦੇ ਪਹਿਰੇਦਾਰ ਬਣ ਕੇ ਉਹਨੂੰ ਕੱਢ ਲਿਆਉਂਦੇ ਆ ਜੇਲ੍ਹਾਂ ਚੋਂ। ਇੱਕ ਜੇ ਗਰੀਬ ਹੋਵੇ ਤਾਂ ਸਾਰੇ ਸੌਂ ਜਾਂਦੇ ਆ ਵੀ ਸਾਨੂੰ ਲੋੜ ਨਹੀਂ, ਸਾਰੇ ਚੁੱਪਚਾਪ ਜਮਾਂ ਸੰਨਾਟਾ ਛਾ ਜਾਂਦਾ। ਪਰ ਉਹ ਗਰੀਬ ਬੰਦੇ ਦਾ ਪਤਾ ਨਹੀਂ ਕੀ ਬਣਦਾ, ਕੀ ਨਹੀਂ ਬਣਦਾ, ਕੀ ਉਹ ਆਪਦਾ ਸਭ ਕੁਝ ਗਵਾ ਚੁੱਕਿਆ, ਕਿੰਨੇ ਉਹਨੂੰ ਨੁਕਸਾਨ ਕਰਾਣੇ ਪਏ। ਇਹ ਗੱਲ ਦਾ ਖਾਮਿਆਜਾ ਮਗਰੋਂ ਜਾ ਕੇ ਸਮੇਂ ਦੇ ਅਨੁਸਾਰ ਪਤਾ ਲੱਗਦਾ ਬੰਦੇ ਨੂੰ। ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਆਪਾਂ ਕੌਮ ਦੀ ਖਾਤਰ ਲੜਨਾ ਹੈ, ਖੜਨਾ ਹੈ, ਉਹ ਜਦੋਂ ਸਮਾਂ ਆਇਆ ਕੋਈ ਸਾਡੀ ਕੌਮ ਦਾ ਕੋਈ ਚੱਜ ਦਾ ਮੋਢੀ ਬਣਿਆ, ਪਰ ਸੱਚ ਬੋਲਦੇ ਰਹੋ, ਸੱਚ ਤੇ ਹੀ ਖੜਨਾ ਹੈ, ਸੱਚ ਤੇ ਪਹਿਰਾ ਦਿਓ, ਕਿਉਂ ਸੱਚ ਕਹਿਣਾ ਤੇ ਸੱਚ ਸੁਣਨਾ ਸਾਡੇ ਲਈ ਜ਼ਰੂਰੀ ਹੈ। ਇਸ ਲਈ ਬਾਹਲੇ ਜਜ਼ਬਾਤਾਂ ਵਿੱਚ ਵੀ ਨਾ ਬਹਿ ਜਿਓ ਕਿ ਕਿਤੇ ਮੇਰੇ ਵਾਂਗੂ ਤੁਹਾਨੂੰ ਬਹੁਤ ਵੱਡੇ ਨੁਕਸਾਨ ਉਠਾਣੇ ਪੈਣ।
ਜੀ। ਸੋ ਦਰਸ਼ਕੋ, ਤੁਸੀਂ ਸੁਣੀ ਸਾਰੀ ਗੱਲਬਾਤ ਤੇ ਉਧਰ ਦੂਸਰੇ ਪਾਸੇ ਸਾਡੇ ਅਕਾਲ ਤਖਤ ਸਾਹਿਬ ਨੇ 2007 ਤੋਂ ਲੈ ਕੇ 2017 ਤੱਕ ਦੀ ਅਕਾਲੀ ਲੀਡਰਸ਼ਿਪ ਨੂੰ ਸਜ਼ਾਵਾਂ ਵੀ ਲਾਈਆਂ ਨੇ, ਉਹਨਾਂ ਤੋਂ ਕਬੂਲ ਵੀ ਕਰਾ ਲਿਆ, ਕੁਝ ਕਬੂਲ ਕਰਾਇਆ, ਪਰ ਇਹੋ ਜਿਹੇ ਬਹੁਤ ਸਾਰੇ ਮਾਮਲੇ ਆ ਜਿਹੜੇ ਗੁਰਸੇਵਕ ਸਿੰਘ ਵਰਗੇ ਸਿੰਘਾਂ ਨੇ ਉਸ ਸਮੇਂ ਦੌਰਾਨ ਕਸ਼ਟ ਕੱਟੇ ਜਦੋਂ ਅਕਾਲੀ ਦਲ ਦੀ ਪੰਥ ਦੀ ਸਰਕਾਰ ਸੀਗੀ, ਉਹਨਾਂ ਨੇ ਕੀ ਕੁਝ ਝੱਲਿਆ, ਇਹਨਾਂ ਦਾ ਹਿਸਾਬ ਕਿਤਾਬ ਕੌਣ ਕਰੂਗਾ? ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਦੇ ਇਸ ਤਰ੍ਹਾਂ ਦੇ ਸਿੰਘਾਂ ਦਾ ਹਿਸਾਬ ਵੀ ਮੰਗਣਗੇ ਜਾਂ ਕੌਮ ਦੇ ਕਚਹਿਰੀ ਦੇ ਵਿੱਚ ਉਹ ਆਗੂ ਇਹਨਾਂ ਗੁਨਾਹਾਂ ਦੇ ਲਈ ਵੀ ਕਦੇ ਮਾਫੀ ਮੰਗਣਗੇ? ਇਹਨਾਂ ਨੂੰ ਇਨਸਾਫ ਕੌਣ ਦੇਊਗਾ? ਸੋ ਅੱਜ ਦੇ ਲਈ ਇੰਨਾ ਹੀ। ਤੁਸੀਂ ਜੁੜੇ ਰਹੋ Nirpakh Post ਦੇ ਨਾਲ। ਤੁਸੀਂ ਸਾਡੇ ਨਾਲ ਜੁੜੇ ਜੀ, ਬਹੁਤ ਧੰਨਵਾਦ ਜੀ।
ਧੰਨਵਾਦ ਸੰਧੂ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।